ਸ਼੍ਰੀ ਖਾਟੂਸ਼ਿਆਮ ਟਰੱਸਟ ਵੱਲੋਂ ਮੁਫਤ ਐਂਬੂਲੈਂਸ ਸੇਵਾ ਸ਼ੁਰੂ। ਰਾਜਪੁਰਾ ਸ਼੍ਰੀ ਬਾਲਾਜੀ ਅਤੇ ਸ਼੍ਰੀ ਖਾਟੂਸ਼ਿਆਮ ਮੰਦਿਰ, ਆਰੀਆ ਸਮਾਜ ਰੋਡ, ਰਾਜਪੁਰਾ ਟਾਊਨ ਵੱਲੋਂ ਲੋੜਵੰਦ ਮਰੀਜ਼ਾਂ ਲਈ ਮੁਫਤ ਐਂਬੂਲੈਂਸ ਸੇਵਾ ਸ਼ੁਰੂ ਕੀਤੀ ਗਈ ਹੈ। ਇਸ ਮੌਕੇ ਮੰਦਿਰ ਦੇ ਮੁੱਖ ਸੇਵਾਦਾਰ ਸ਼੍ਰੀ ਮਹਿੰਦਰ ਸੰਮੀ ਅਤੇ ਮੁਖੀ ਸ਼੍ਰੀ ਰਿਸ਼ੀ ਗੁਪਤਾ ਨੇ ਦੱਸਿਆ ਕਿ ਰਾਜਪੁਰਾ ਟਾਊਨ ਦੇ ਇੱਕ ਦਾਨੀ ਸੱਜਣ ਨੇ ਇਹ ਐਂਬੂਲੈਂਸ ਮੰਦਿਰ ਨੂੰ ਦਿੱਤੀ ਹੈ ਅਤੇ ਅਸੀਂ ਇਸ ਨੂੰ ਲੋੜਵੰਦ ਮਰੀਜ਼ਾਂ ਦੀ ਮੁਫਤ ਸੇਵਾ ਲਈ ਵਰਤਾਂਗੇ। ਇਸ ਤੋਂ ਇਲਾਵਾ ਇਹ ਸਾਰਾ ਖਰਚਾ ਵੀ ਮੈਂਬਰ ਅਸ਼ਵਨੀ ਵਰਮਾ, ਦਿਨੇਸ਼ ਮਹਿਤਾ, ਅਸ਼ਵਨੀ ਚਾਵਲਾ, ਸੌਰਵ ਚੌਧਰੀ, ਰਕੇਸ਼ ਸਤਿਅਮ ਕਵਲ ਵੱਲੋਂ ਕੀਤਾ ਜਾਵੇਗਾ। ਇਸ ਮੌਕੇ ਨਾਗਪਾਲ ਪੋਨੀ, ਦਿਨੇਸ਼, ਜਗਦੀਸ਼ ਸ਼ਰਮਾ ਤੋਂ ਇਲਾਵਾ ਹੋਰ ਵੀ ਕਈ ਮੈਂਬਰ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਕਿਸ ਵਾਸਤੇ ਰੱਖਿਆ, ਜਾਣਕਾਰੀ ਦਿਓ।
ਅਸੀਂ ਇੱਕ ਐਂਬੂਲੈਂਸ ਲਈ ਹੈ ਆਪਣੀ ਟਰੱਸਟ ਦੇ ਵਿੱਚ ਤੇ ਉਸ ਬਾਰੇ ਪ੍ਰੈਸ ਕਾਨਫਰੰਸ ਰੱਖੀ ਹੈ।
ਇਹ ਐਂਬੂਲੈਂਸ ਕਿਹਨੇ ਦਿੱਤੀ ਹੈ ਸਰ? ਕੋਈ ਗੁਪਤ ਦਾਨ ਹੋਇਆ ਹੈ, ਕਿਸੇ ਨੇ ਦਿੱਤੀ ਹੈ?
ਇਹ ਐਂਬੂਲੈਂਸ ਇੱਕ ਗੁਪਤ ਦਾਨ ਹੈ, ਜਿਹੜੇ ਕਿ ਆਪਣੇ ਸੇਵਾਦਾਰ ਹੀ ਹੈ ਆਪਣੀ ਟਰੱਸਟ ਦੇ ਵਿੱਚ, ਮੰਦਿਰ ਦੇ ਵਿੱਚ।
ਤੇ ਇਹ ਐਂਬੂਲੈਂਸ ਕਿਸ ਪਰਪਸ ਵਾਸਤੇ ਯੂਜ਼ ਕੀਤੀ ਜਾਏਗੀ ਅੱਗੇ?
ਇਹ ਐਂਬੂਲੈਂਸ ਪਬਲਿਕ ਯੂਜ਼ ਵਾਸਤੇ free of cost if needed, ਮਤਲਬ ਅਗਰ ਕਿਸੇ ਨੂੰ ਪੂਅਰ ਪੀਪਲ ਵਾਸਤੇ ਬਿਲਕੁਲ ਫ੍ਰੀ ਹੈ।
ਕਿੰਨੀ ਹੈ? ਇੱਕ ਐਂਬੂਲੈਂਸ ਜੀ?
ਇੱਕ ਐਂਬੂਲੈਂਸ ਹੈ।
ਇਹ ਟਰੱਸਟ ਦੀ ਦੇਖ ਰੇਖ 'ਚ ਚਲਾਈ ਜਾਏਗੀ?
ਟਰੱਸਟ ਦੀ ਦੇਖ ਰੇਖ 'ਚ ਚਲਾਈ ਜਾਏਗੀ, ਜਿਹਦੇ ਵਿੱਚ ਇਹ 24 ਆਵਰ ਸਰਵਿਸ ਦਿੱਤੀ ਜਾਏਗੀ, ਜਿਹਦੇ ਵਿੱਚ ਸਾਡੇ ਸੇਵਾਦਾਰਾਂ ਦੀ ਇੱਕ ਤਾਂ ਦਿਨੇਸ਼ ਜੀ ਦੀ ਸੇਵਾ ਲਗਾਈ ਗਈ ਹੈ, ਇੱਕ ਕੇਬੀ ਜੀ ਹੈ ਸਾਡੇ, ਉਹਨਾਂ ਦੀ ਸੇਵਾ ਲਗਾਈ ਗਈ ਹੈ। 24 ਘੰਟੇ ਵੈਨ 'ਤੇ ਉਹਨਾਂ ਦਾ ਨੰਬਰ ਲਿਖਿਆ ਗਿਆ ਹੈ ਤੇ ਕੋਈ ਵੀ ਬੰਦਾ ਜਿਸ ਨੂੰ ਵੀ ਇਹਦੀ ਜ਼ਰੂਰਤ ਹੈ ਤਾਂ ਉਹ ਉਹਨਾਂ ਦੇ ਫੋਨ 'ਤੇ ਕੰਟੈਕਟ ਕਰਕੇ ਸੇਵਾ ਲੈ ਸਕਦਾ।
ਪ੍ਰਧਾਨ ਜੀ, ਇੱਕ ਮੈਨੂੰ ਇਹ ਗੱਲ ਦੱਸੋ, ਜਿਹੜੀ ਇਹ ਐਂਬੂਲੈਂਸ ਹੈ ਇਹ ਬਿਲਕੁਲ ਨਿਸ਼ੁਲਕ ਹੈ ਜਾਂ ਜਿਹੜਾ ਲੈ ਕੇ ਜਾਏਗਾ ਉਹ ਤੇਲ ਪਵਾ ਸਕਦਾ ਹੈ?
ਸਰ, ਉਹਦੀ ਵਿਲਿੰਗਨੈਸ ਹੈ, ਅਗਰ ਤਾਂ ਉਹ ਸਮਰੱਥ ਹੈ ਤਾਂ ਉਹ ਪਵਾ ਸਕਦਾ ਹੈ। ਉਹਦੇ ਵਿੱਚ ਜੋ ਵੀ, ਉਹਦੇ ਵਿੱਚ ਇੱਕ ਗੁੱਲਕ ਵੀ ਰੱਖੀ ਗਈ ਹੈ, ਉਹਦੇ ਵਿੱਚ ਜੋ ਮਰਜ਼ੀ ਪੈਸੇ ਪਾ ਦੇ। ਬਾਕੀ ਜੋ ਗਰੀਬ ਬੰਦਾ ਹੈ ਉਹਦੇ ਵਾਸਤੇ ਬਿਲਕੁਲ ਕੋਈ ਪੈਸੇ ਦੀ ਕੋਈ ਦਿੱਕਤ ਨਹੀਂ, ਕੋਈ ਟਰੱਸਟ ਵੱਲੋਂ ਕੋਈ ਮੰਗ ਨਹੀਂ ਹੋਏਗੀ ਉਹਦੀ।
ਇਹ ਕਿੰਨੇ ਕਿਲੋਮੀਟਰ ਤੱਕ ਸਫ਼ਰ ਕਰੇਗੀ?
ਇਹ 50 ਕਿਲੋਮੀਟਰ ਤੱਕ ਹੋਏਗੀ, ਪਟਿਆਲਾ ਅੰਬਾਲਾ ਔਰ ਪਟਿਆਲਾ ਅੰਬਾਲਾ ਔਰ ਮਤਲਬ ਚੰਡੀਗੜ੍ਹ।
ਕੀ ਅਪੀਲ ਕਰਨਾ ਚਾਹੁੰਦੇ ਹੋ ਸ਼ਹਿਰ ਨਿਵਾਸੀਆਂ ਨੂੰ, ਜਿਸ ਤਰ੍ਹਾਂ ਇੱਕ ਤੁਸੀਂ ਸੇਵਾ ਦਿਨ ਬ ਦਿਨ ਇੱਕ ਨਵੀਂ ਤੋਂ ਨਵੀਂ ਸੇਵਾ ਖਾਟੂ ਸ਼ਾਮ ਧਾਮ ਵੱਲੋਂ ਕੀਤੀ ਜਾ ਰਹੀ ਹੈ?
ਇਹ ਜਦ ਸਾਡੀ ਟਰੱਸਟ ਸ਼ੁਰੂ ਹੋਈ ਸੀ, ਅਸੀਂ ਸੋਚਦੇ ਸੀ ਵੀ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰੀਏ ਔਰ ਉਹਦੇ ਵਿੱਚ ਇਹ ਇੱਕ ਮੰਦਿਰ ਔਰ ਇੱਕ ਦੂਸਰੀ ਮੈਡੀਕਲ ਸੁਵਿਧਾ ਅਸੀਂ ਚਾਹੁੰਦੇ ਸੀਗੇ। ਇਹਦੇ ਵਿੱਚ ਇਹ ਪਹਿਲਾ ਸਟੈਪ ਹੈ ਸਾਡਾ, ਜੋ ਕਿ ਐਂਬੂਲੈਂਸ ਦੇ ਰੂਪ 'ਚ ਅਸੀਂ ਕਰਿਆ ਹੈ ਤੇ ਦੂਸਰਾ ਸਟੈਪ ਅਸੀਂ ਕੁਝ ਹੋਰ ਵੀ ਮੈਡੀਕਲ ਸੁਵਿਧਾ ਵੀ ਅਸੀਂ ਪੂਰੇ ਰਾਜਪੁਰਾ ਨੂੰ ਜਾਂ ਨੇੜੇ ਤੇੜੇ ਦੇ ਲੋਕਾਂ ਨੂੰ ਪ੍ਰੋਵਾਈਡ ਕਰਵਾਵਾਂਗੇ।
ਤੇ ਆਪਣਾ ਧਾਮ ਜਿਹੜਾ ਖਾਟੂ ਸ਼ਾਮ ਧਾਮ ਬਣਾਇਆ ਜਾ ਰਿਹਾ, ਜਿਹੜਾ ਮੰਦਿਰ ਬਣਾਇਆ ਜਾ ਰਿਹਾ, ਇਸ 'ਚ ਕਿੰਨੀ ਕੁ ਦੇਰ ਆ, ਕਦੋਂ ਇਹ ਆਰੰਭ ਹੋਏਗਾ ਤੇ ਕਦੋਂ ਇਹਦੀ ਸ਼ੁਰੂਆਤ ਕੀਤੀ ਜਾਏਗੀ?
ਇਹਦੇ ਲਈ ਸਰ ਸ਼ੁਰੂਆਤ ਤਾਂ ਆਲਰੇਡੀ ਕੀਤੀ ਜਾ ਚੁੱਕੀ ਹੈ, ਲੇਕਿਨ ਖਾਟੂ ਧਾਮ ਟਰੱਸਟ ਜਿਹੜੀ ਹੈ, ਉਹਦੇ ਵਿੱਚ ਫੰਡਸ ਦੀ ਬੜੀ ਰਿਕੁਆਇਰਮੈਂਟ ਹੈ। ਮੈਂ ਲੋਕਾਂ ਨੂੰ ਇਸਦੇ ਤੁਹਾਡੇ ਮਾਧਿਅਮ ਦੇ ਥਰੂ ਇਹ ਅਪਲਾਈ ਕਰਾਂਗਾ ਵੀ ਜ਼ਿਆਦਾ ਤੋਂ ਜ਼ਿਆਦਾ ਦਾਨ ਦੇਣ, ਤਾਂ ਕਿ ਅਸੀਂ ਅੱਛਾ ਇੱਕ ਭਵਯ ਮੰਦਿਰ ਬਣਾ ਸਕੀਏ। ਔਰ ਇਹ ਮੰਦਿਰ ਬਣਾਉਣਾ ਹੀ ਸਾਡਾ ਇੱਕ ਪਰਪਸ ਨਹੀਂ ਹੈ, ਲੋਕਾਂ ਦੀ ਸੇਵਾ ਕਰਨਾ ਮੇਨ ਪਰਪਸ ਹੈ ਸਾਡਾ ਇਸ ਦੇ ਥਰੂ।
ਤੁਸੀਂ ਕਿਹਾ ਹੈਗਾ ਵੀ 24 ਘੰਟੇ ਜਿਹੜੀ ਸਰਵਿਸ ਰਹੇਗੀ, 24 ਘੰਟੇ ਵਾਸਤੇ ਫਿਰ ਡਰਾਈਵਰ ਤੁਸੀਂ ਕਿੰਨੇ ਕੁ ਰੱਖੇ ਹੋਏ ਹੈ? ਆਮ ਡਿਊਟੀ 8 ਘੰਟੇ ਦੀ ਹੁੰਦੀ ਹੈ, ਕੋਈ 12 ਘੰਟੇ ਵਾਲੇ, ਕੋਈ ਦੋ ਡਰਾਈਵਰ ਰੱਖੇ ਹੈ, ਕੀ ਤੁਹਾਡੀ?
ਅਸੀਂ ਰਾਤ ਔਰ ਦਿਨ ਵਾਸਤੇ ਦੋ ਡਰਾਈਵਰਾਂ ਦੀ ਸੁਵਿਧਾ ਰੱਖੀ ਹੈ। ਬਾਕੀ ਸਾਡੇ ਟਰੱਸਟ ਦੇ ਜਿਹੜੇ ਮੈਂਬਰ ਹੈ ਨਾ ਜੀ, ਉਹ ਇੰਨੇ ਸੇਵਾਦਾਰ ਹੈ, ਲਗਭਗ 6 ਬੰਦੇ ਸਾਡੇ ਕੋਲ ਐਕਸਟਰਾ ਹੈ, ਜਿਹੜੇ ਕਿ ਕਹਿੰਦੇ ਵੀ ਜਦ ਵੀ ਸਾਨੂੰ ਯਾਦ ਕਰੋਗੇ, ਅਸੀਂ ਪਹੁੰਚ ਜਾਵਾਂਗੇ ਸਹੀ ਟਾਈਮ 'ਤੇ।
ਅਗਰ ਡਰਾਈਵਰ ਨਹੀਂ ਹੁੰਦਾ ਤਾਂ ਮਤਲਬ ਕਿ ਉਹ ਸੇਵਾ ਕਰਨ ਵਾਸਤੇ ਤਿਆਰ ਹੈ?
ਬਿਲਕੁਲ ਬਿਲਕੁਲ। ਅੱਜ ਵੀ ਸਵੇਰੇ ਇੱਕ ਇਹੀ ਕੇਸ ਹੋਇਆ, ਸਾਡੇ ਡਰਾਈਵਰ ਨਹੀਂ ਸੀਗਾ ਉਸ ਟਾਈਮ। ਸਵੇਰੇ 8 ਵਜੇ ਕਾਲ ਆ ਗਈ ਤਾਂ ਸਾਡੇ ਦੋ ਬੰਦੇ ਉਸੇ ਟਾਈਮ ਨਿਕਲ ਕੇ, ਮੈਂ ਤਾਂ ਉਲਟਾ ਫੋਨ ਕਰਿਆ, ਉਹ ਉਹਨਾਂ ਦੇ ਘਰ ਪਹੁੰਚ ਵੀ ਗਏ ਸੀ।
ਐਂਬੂਲੈਂਸ ਦੇ ਵਿੱਚ ਕੀ ਕੀ ਸੇਵਾਵਾਂ ਹੈਗੀਆਂ ਜਿਵੇਂ ਨੈਚੁਰਲ?
ਐਂਬੂਲੈਂਸ 'ਚ ਵੈਂਟੀਲੇਟਰ ਹੈ ਸਰ, ਔਰ ਆਕਸੀਜਨ ਦੀ ਸੁਵਿਧਾ ਦਿੱਤੀ ਹੈ।
ਕੋਈ ਇਹਦੇ 'ਚ ਮੈਡੀਕਲ ਅਟੈਂਡੈਂਟ ਵੀ ਰੱਖਿਆ?
ਮੈਡੀਕਲ ਅਟੈਂਡੈਂਟ ਅਸੀਂ ਲੱਭ ਰਹੇ ਹਾਂ, ਕੋਈ ਲੇਡੀ ਮੈਡੀਕਲ ਅਟੈਂਡੈਂਟ, ਤੇ ਉਹ ਹਲੇ ਪਰਸੋਂ ਹੀ ਅਸੀਂ ਇਹ ਐਕਚੁਅਲੀ ਲਈ ਹੈ ਤੇ ਅਸੀਂ ਦੋ ਤਿੰਨ ਜਣਾਂ ਨੂੰ ਅਸੀਂ ਰਿਕੁਐਸਟ ਕਰੀ ਹੈ ਤੇ ਅਪਲਾਈ ਵੀ ਕੀਤਾ।
ਹੋਰ ਕੀ ਕੀ ਇਹੋ ਜਿਹੀਆਂ ਸੁਵਿਧਾਵਾਂ ਲੋਕਾਂ ਨੂੰ ਦੇ ਰਹੇ ਹੋ, ਸਮਾਜ ਨੂੰ ਮਤਲਬ ਕਿ ਦੇ ਰਹੇ ਹੋ, ਜਿਵੇਂ ਐਜੂਕੇਸ਼ਨ ਬਾਰੇ ਹੈ ਜਾਂ ਸਿਹਤ ਬਾਰੇ ਹੈ, ਕੋਈ ਇਸ ਤਰੀਕੇ ਦਾ ਵੀ ਵਿਚਾਰ ਹੈਗਾ ਟਰਸਟ ਦੇ ਵਿੱਚ?
ਸਰ, ਟਰੱਸਟ ਦੇ ਵਿੱਚ ਨਾ ਜੀ ਅੱਗੇ ਆਉਣ ਵਾਲਾ ਬਹੁਤ ਸਾਰੇ ਅਸੀਂ ਸੋਚੇ ਹੋਏ ਹੈ, ਲੇਕਿਨ ਹਾਲੇ ਮੈਂ ਤੁਹਾਨੂੰ ਕੁਝ ਵੀ ਨਹੀਂ ਦੱਸ ਸਕਦਾ ਜਦ ਤੱਕ ਕਿ ਉਹ ਕੋਈ ਨੀਂਹ ਪੱਥਰ ਨਹੀਂ ਲੱਗ ਜਾਂਦਾ ਉਸ।
ਠੀਕ ਹੈ।
दिनेश मेहता है।
ਜੀ ਸਰ, ਜਿਹੜੀ ਅੱਜ ਐਂਬੂਲੈਂਸ ਸੇਵਾ ਦੀ ਸ਼ੁਰੂਆਤ ਕੀਤੀ ਗਈ ਹੈ ਖਾਟੂਸ਼ਿਆਮ ਟਰੱਸਟ ਵੱਲੋਂ, ਉਹਦੇ ਬਾਰੇ ਜਾਣਕਾਰੀ ਦਿਓ, ਕੀ ਕੀ ਸੇਵਾ ਜੀ ਹੈ?
जय श्री श्याम। सबसे पहले तो आज हमारे जो पूर्व प्रधानमंत्री भारत रत्न डॉक्टर मनमोहन सिंह जी की जो निधन है, उसके ऊपर उनको विनम्र श्रद्धांजलि। और जैसे कि आज जो मीटिंग हमारे प्रधान जी ने, महेंद्र संघवी जी ने जो रखी गई है, तो इस जो संस्था है, इस संस्था का जो मेन उद्देश्य है वो है मानव सेवा। और जिस टाइम पे बाबा श्याम ने हमें प्रचार की ड्यूटी लगाई और जब इस ट्रस्ट की स्थापना हमारे पूर्व प्रधान अश्वनी वर्मा जी ने की, तो एक उद्देश्य सबसे पहले हम लोग लेके चले थे कि ये भावना जो श्याम बाबा का प्रचार तो होगा, साथ में मानव सेवा भी इसमें निहित होगी, जिसके लिए आज पहली कड़ी के रूप में इस मंदिर की तरफ से एक निःशुल्क एम्बुलेंस सेवा चलाई गई है। और सबसे एक खुशी की बात यह है कि ये जो सेवा है बिल्कुल निःशुल्क होगी, जो नीडी पर्सन है उनके लिए भी, और जो लोग कुछ दान दे सकते हैं तो उस एम्बुलेंस के अंदर एक गोलक होगी, जिसके अंदर अपनी श्रद्धा के अनुसार पेट्रोल खर्चा या ड्राइवर की तनख्वाह के रूप में वो उसमें दान डाल सकता है।
ਸਰ, ਇਹ ਜਿਹੜੀ ਐਂਬੂਲੈਂਸ, ਆਪ ਪੁੱਛੋ।
इसके लिए संपर्क कैसे कर सकता है कोई?
ऐसा है, एम्बुलेंस के ऊपर 2 या 4 नंबर दिए गए हैं, उनसे आपको सारे सारे नंबर भी आपको महेंद्र स्वामी जी जनतक करेंगे। और जो भी नंबर है, आज इसका उद्देश्य यह है कि जो एम्बुलेंस की सुविधा है वो राजपुरा के अंतिम नागरिक तक पहुंच सके, एक प्रचार हो सके, जिससे किसी भी नीडी पर्सन को उसकी आवश्यकता हो तो मिल सके। और जैसा कि अभी आपने पूछा था कि इस संस्था के उद्देश्य क्या है, तो मैं समझता हूं कि राजपुरा के अंदर पहली धार्मिक संस्था होगी जो पहला विजन लेके चली है कि लोगों का स्वास्थ्य और लोगों की शिक्षा के लिए। जैसा कि प्रधान जी ने अभी बताया था कि हमारा जो प्लान है, अभी सबसे पहले मंदिर बने और मंदिर की एक बात का मैं विश्वास दिलाता हूँ ट्रस्ट की तरफ से, इस मंदिर का जो भी एक एक रुपया आएगा वो गरीब लोगों की शिक्षा के लिए और स्वास्थ्य के लिए ही यूज होगा। और आने वाले टाइम में आपको बड़ी अच्छी अच्छी चीज़ें मिलेगी। तो ये सारी चीज़ हमारे साथ।
ਠੀਕ ਹੈ ਸਰ।
अश्विनी वर्मा जी आ गए।
ਕਿਹੜੇ ਕਿਹੜੇ ਨੰਬਰ ਤੁਸੀਂ ਰਿਲੀਜ਼ ਕੀਤੇ ਹੈ ਜਿਹੜੀ ਵੀ ਐਂਬੂਲੈਂਸ ਸੇਵਾ ਵਾਸਤੇ ਹੈ?
ਅਸੀਂ ਦੋ ਮੈਂਬਰ ਯੂਜ਼ ਕਰੇ ਹੈ, ਇੱਕ ਸਰ ਜਗਦੀਸ਼ ਸ਼ਰਮਾ ਜੀ ਹੋ ਗਏ ਕੇ ਬੀ ਆਰਟ ਵਾਲੇ, ਇੱਕ ਸਾਡੇ ਦਿਨੇਸ਼ ਜੀ ਹੋ ਗਏ।
ਕੀ ਨੰਬਰ ਬੋਲੋ, ਕੀ ਹੈ ਉਹਨਾਂ ਦਾ?
ਉਹਨਾਂ ਦੇ ਨੰਬਰ ਹੈ ਜੀ
ਨੰਬਰ ਬੋਲੋ।
93176 29458 ਔਰ ਸਾਡੇ ਇੱਕ ਦਿਨੇਸ਼ ਜੀ ਹੈ।